ਇਸ ਸਮੇਂ ਅਸੀਂ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਖਾਰਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਸਾਨੂੰ ਪਤਾ ਲੱਗਾ ਸੀ ਕਿ ਇੱਥੇ ਇੱਕ ਵੀਰ ਹੈ ਜੋ ਕਿ ਛੋਟੇ ਛੋਟੇ ਬੱਚਿਆਂ ਨੂੰ ਕਬੱਡੀ ਦੀ ਟ੍ਰੇਨਿੰਗ ਦੇ ਰਿਹਾ। ਉਹਨਾਂ ਕੋਲ ਪਹੁੰਚੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਸਰ, ਕੀ ਨਾਮ ਆਪਣਾ?
ਸਰ, ਆਪਣਾ ਨਾਮ ਮਨਜੀਤ ਸਿੰਘ।
ਤੇ ਵੀਰ ਜੀ, ਕਿੰਨਾ ਕੁ ਸਮਾਂ ਹੋ ਗਿਆ ਇਦਾਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹੋਏ ਤੁਹਾਨੂੰ?
ਬੱਚਿਆਂ ਨੂੰ ਭਾਜੀ ਮਿਹਨਤ ਲਵਾਉਂਦਿਆਂ ਨੂੰ ਹੋ ਗਏ ਦੋ ਸਾਲ ਆਪਾਂ ਨੂੰ, ਠੀਕ ਹੈ ਜੀ। ਤੇ ਡੇਲੀ ਮਿਹਨਤ ਲਵਾਈ ਦੀ ਆ। ਚਾਰ ਪੰਜ ਵਜੇ ਦਾ ਇਹਨਾਂ ਦਾ ਟਾਈਮ ਆਉਣ ਦਾ, ਤੇ ਚਾਰ ਪੰਜ ਵਜੇ ਆਉਂਦੇ ਆ, ਸਾਢੇ ਸੱਤ ਇਹਨਾਂ ਨੂੰ ਛੁੱਟੀ ਦੇ ਦਈਦੀ ਗਰਮੀਆਂ 'ਚ, ਤੇ ਸਿਆਲ 'ਚ ਤੁਹਾਨੂੰ ਪਤਾ ਟਾਈਮ ਥੋੜ੍ਹਾ ਚੇਂਜ ਹੋ ਜਾਂਦਾ ਵਾ। ਤੇ ਬਾਕੀ ਕੁੜੀਆਂ ਵੀ ਆ ਦਸ ਬਾਰਾਂ ਆਪਣੇ ਤੋਂ, ਕੁੜੀਆਂ ਪੰਜ ਵਜੇ ਆਈ, ਪੰਜ ਛੇ ਵਜੇ ਆ ਜਾਂਦੀਆਂ ਵਾ। ਇਹਨਾਂ ਨੂੰ ਰੋਡ ਪਾਰ ਕਰਾਉਣਾ ਪੈਂਦਾ, ਗਰਾਊਂਡ ਸਾਡੀ ਥੋੜ੍ਹੀ ਕੁ ਪਿੰਡ ਤੋਂ ਬਾਹਰ ਬਾਹਰ ਆ, ਜਾੜ ਜੇ ਦੇ ਵਿੱਚ ਵਾ।
ਠੀਕ
ਤੇ ਰੋਡ ਪਾਰ ਕਰਾ ਕੇ ਤੇ ਫਿਰ ਇਹਨਾਂ ਨੂੰ ਜਾ ਕੇ ਰੋਡ ਫੇਰ ਪਾਰ ਕਰਾਉਣਾ ਜਦੋਂ ਇੱਧਰੋਂ ਛੁੱਟੀ ਮਿਲਣੀ, ਠੀਕ ਆ ਜੀ। ਤੇ ਮੁੰਡੇ ਆ, ਮੁੰਡੇ ਥੋੜ੍ਹਾ ਕੁ ਲੇਟ ਚੱਲ ਜਾਂਦੇ ਆ ਵੀ ਚਲੋ ਲਾਈਟਾਂ ਲੂਟਾਂ ਲੱਗੀਆਂ ਗਰਾਊਂਡ 'ਚ, ਸਾਢੇ ਅੱਠ ਵਜੇ ਦੇ ਘਰੋਂ ਖੇਡਦੇ ਰਹਿੰਦੇ ਆ। ਤੇ ਬਾਕੀ ਮਹਾਰਾਜ ਕਿਰਪਾ ਕਰੇ ਇਹਨਾਂ 'ਤੇ।
ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਇੱਥੇ ਨਾ ਕਾਫੀ ਬੇਟੀਆਂ ਵੀ ਇੱਥੇ ਆਈਆਂ ਤੁਹਾਡੇ ਕੋਲ, ਹਨਾ?
ਹਾਂਜੀ ਹਾਂਜੀ।
ਇਹਨਾਂ ਨੂੰ ਕਿਵੇਂ ਫਿਰ ਘਰਾਂ ਤੋਂ ਲੈ ਕੇ ਆਉਂਦੇ ਤੁਸੀਂ?
ਇਹਨਾਂ ਨੂੰ ਭਾਈ ਇਹਨਾਂ ਦਾ ਹੁਣ ਇੱਕ ਗਰੁੱਪ ਬਣਿਆ ਇੱਕ, ਉਹਦੇ ਉੱਤੇ ਇਹਨਾਂ ਦੇ ਮਾਂ ਪਿਓ ਦੇ ਕੋਲ WhatsApp ਚੱਲਦਾ ਵਾ, ਤੇ ਉਹਦੇ ਵਿੱਚ ਇਹਨਾਂ ਨੂੰ ਦੱਸ ਦਈਦਾ ਵਾ ਵੀ ਇੰਨਾ ਟਾਈਮ ਆ, ਜਿੱਦਣ ਅਸੀਂ ਨਹੀਂ ਵੀ ਆਉਣਾ, ਜਿੱਦਣ ਮੰਨ ਲਓ ਕੋਈ ਮੀਂਹ ਪੈ ਜੇ ਜਾਂ ਅਸੀਂ ਕਿਤੇ ਮੈਚ 'ਤੇ ਬੱਚਿਆਂ ਨੂੰ ਲੈ ਕੇ ਜਾਣਾ ਹੋਵੇ, ਉੱਦਣ ਇਹਨਾਂ ਨੂੰ ਦੱਸ ਦਈਦਾ ਵੀ ਅੱਜ ਦਾ ਦਿਨ ਆਇਓ, ਅੱਜ ਛੁੱਟੀ ਆ ਗਰਾਊਂਡ 'ਚ, ਕਿਉਂਕਿ ਫਿਰ ਇੱਥੇ ਆ ਕੇ ਕਿਸੇ ਨੇ ਕੇਅਰ ਨਹੀਂ ਕਰਨੀ, ਠੀਕ ਆ। ਸਾਨੂੰ ਕੇਅਰ ਕਰਨੀ ਪੈਂਦੀ, ਅਸੀਂ ਇਹਨਾਂ ਨੇ ਪੰਜ ਵਜੇ ਆਉਣਾ ਵੀ ਆ, ਇਹਨਾਂ ਨੂੰ ਪੂਰਾ ਪ੍ਰੋਪਰ ਖਿਡਾਉਣਾ ਪੈਂਦਾ, ਇਹਨਾਂ ਨੂੰ ਮਿਹਨਤ ਵੀ ਲਵਾਉਣੀ ਪ੍ਰੋਪਰ ਸਹੀ ਆ। ਇਹਨਾਂ ਨੂੰ ਚਲੋ ਡਾਈਟ ਵੀ ਦੇਈਦੀ ਆ, ਖਾਣ ਪੀਣ ਨੂੰ ਵੀ ਖੁੱਲ੍ਹਾ ਦੇਈਦਾ ਵਾ। ਤੇ ਮੁੰਡਿਆਂ ਦਾ ਕੋਈ ਨਹੀਂ, ਮੁੰਡੇ ਦਸ ਮਿੰਟ ਲੇਟ ਆ ਜਾਂਦੇ ਤੇ ਉਹ ਦਸ ਮਿੰਟ ਲੇਟ ਵੀ ਚੱਲ ਜਾਂਦੇ ਆ।
ਹੁਣ ਵੇਖਿਆ ਜਾਏ ਵੀਰ ਜੀ, ਤੁਹਾਡਾ ਨਾ ਕਾਫੀ ਪਿੰਡਾਂ ਨਾਲੋਂ ਵੱਖਰਾ ਜਿਹਾ ਇੱਕ ਉਪਰਾਲਾ ਹੈ ਨਾ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਕਬੱਡੀ ਟ੍ਰੇਨਿੰਗ ਦੇ ਰਹੇ ਜੇ, ਬੱਚੇ ਬਹੁਤ ਵਧੀਆ ਤਿਆਰ ਕੀਤੇ ਤੁਸੀਂ।
ਹਾਂਜੀ।
ਜਿਵੇਂ ਹੁਣ ਤਿਆਰ ਕਰਦੇ, ਇਸ ਤੋਂ ਬਾਅਦ ਕਈ ਮੈਚ ਖੇਡਣ ਵਾਸਤੇ ਵੀ ਲੈ ਕੇ ਜਾਂਦੇ ਜੇ?
ਮੈਚ ਭਾਜੀ ਇੱਦਾਂ ਵਾ ਵੀ ਗਰਮੀਆਂ ਦੇ ਵਿੱਚ ਤੇ ਚਲੋ ਸ਼ੋਅ ਮੈਚ ਹੁੰਦੇ ਵਾਧੂ, ਸ਼ੋਅ ਮੈਚ ਤੇ ਇਹਨਾਂ ਨੂੰ ਕੋਈ ਨਹੀਂ ਮਿਸ ਕਰੀਦਾ, ਸਾਰੇ ਮੈਚ ਮੁੰਡਿਆਂ ਨੂੰ ਖਿਡਾ ਕੇ ਲਿਆਈਦੇ ਆ। ਕੁੜੀਆਂ ਸਾਡੇ ਤੋਂ ਨਵੀਆਂ ਆਉਣ ਲੱਗੀਆਂ ਜੇ, ਹੋਏ ਹੋ ਗਿਆ ਇਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਆਉਂਦੀਆਂ ਨੂੰ, ਤੇ ਕੁੜੀਆਂ ਦੇ ਮੈਚ ਅਜੇ ਘੱਟ ਲੱਗਦੇ ਆ ਤੇ ਮੁੰਡਿਆਂ ਦੇ ਵਾਧੂ ਲੱਗਦੇ ਆ। ਮੁੰਡਿਆਂ ਨੂੰ ਫਿਰ ਲੈ ਕੇ ਜਾਈਦਾ ਵਾ। ਮੁੰਡਿਆਂ ਦੇ ਜੋ ਪੈਸੇ ਮਿਲਦੇ ਆ ਉੱਥੋਂ, ਦੋ ਹਜ਼ਾਰ ਮਿਲ ਗਿਆ, ਹਜ਼ਾਰ ਮਿਲ ਗਿਆ, ਉਹ ਇਹਨਾਂ ਨੂੰ ਰਾਹ 'ਚ ਖੁਰਾਕ ਖਵਾ ਦਈਦੀ ਆ। ਤੇ ਜੇ ਇਹਨਾਂ ਦੀ ਡਿਮਾਂਡ ਹੋਵੇ ਵੀ ਸਾਨੂੰ ਗਿਰੀਆਂ ਲੈ ਕੇ ਦਿਓ ਉਸਤਾਦ ਜੀ, ਫਿਰ ਇਹਨਾਂ ਨੂੰ ਗਿਰੀਆਂ ਲੈ ਦਈਦੀਆਂ ਵਾ।
ਭਾਜੀ, ਹੁਣ ਵੇਖੋ, ਤੁਹਾਡਾ ਜਿਹੜਾ ਪਿੰਡ ਹੈ ਹਲਕਾ ਪੱਟੀ ਦੇ ਅਧੀਨ ਆਉਂਦਾ ਹੈ ਤੇ ਇੱਥੋਂ ਦੇ ਇੱਕ ਬਹੁਤ ਵਧੀਆ ਮੰਤਰੀ ਆਪਣੇ, ਤੁਹਾਨੂੰ ਪਤਾ ਪੰਜਾਬ ਦਾ ਬਹੁਤ ਵਧੀਆ ਕੰਮ ਕਰ ਰਹੇ ਲਾਲਜੀਤ ਭੁੱਲਰ, ਉਹਨਾਂ ਤੋਂ ਕੋਈ ਮੰਗ ਕਰਦੇ ਜੀ ਤੁਸੀਂ?
ਹਾਂਜੀ ਹਾਂਜੀ ਹਾਂਜੀ। ਮੰਗ ਉਹਨਾਂ ਤੋਂ ਭਾਜੀ ਆਪਣੀ ਇਹੋ ਹੀ ਆ ਵੀ ਆਪਣਾ ਸਟੇਡੀਅਮ ਬਣਿਆ ਹੋਵੇ, ਵਿੱਚ ਇੱਕ ਸ਼ਾਨਦਾਰ ਜਿਹਾ ਜਿੰਮ ਹੋਵੇ, ਜਿਹੜੇ ਬੱਚੇ ਆਪਦਾ ਚਲੋ ਮਿਹਨਤ ਵੀ ਲਾਉਣ ਅਤੇ ਆਪਦਾ ਵਰਜਿਸ਼ ਵੀ ਕਰ ਲੈਣ, ਹੈ ਨਾ। ਅਤੇ ਮੰਗ ਇਹੋ ਹੀ ਆ ਭਾਜੀ, ਸਾਡਾ ਸਟੇਡੀਅਮ ਥੋੜ੍ਹਾ ਕੁ ਹੈਗਾ ਵਾ ਢਿੱਲਾ ਥੋੜ੍ਹਾ ਗਾ, ਅਤੇ ਇਹਦਾ ਬਣਿਆ ਹੋਵੇ, ਪੌੜੀਆਂ ਪੂੜੀਆਂ ਬਣੇ ਅਤੇ ਸਾਈਡਾਂ 'ਤੇ ਜਾਲੀ ਜੂਲੀ ਲੱਗੀ ਹੋਵੇ, ਗੇਟ ਲੱਗਾ ਹੋਵੇ, ਕਿਉਂਕਿ ਜਿਹੜੇ ਸਾਡੇ ਸਿਆਣੇ ਪਿੰਡ ਦੇ ਬੰਦੇ ਆ ਉਹ ਥੋੜ੍ਹੇ ਕੁ ਡਰਦੇ ਆ ਇੱਧਰ ਆਉਣ ਤੋਂ, ਕਿਉਂਕਿ ਜਾੜ ਦੇ ਵਿੱਚ ਵਾ, ਠੀਕ ਆ ਜੀ।
ਹਾਂਜੀ,
ਅਤੇ ਉਹ ਡਰਦੇ ਨਹੀਂ ਆਉਂਦੇ। ਜੇ ਸਟੇਡੀਅਮ ਬਣਿਆ ਹੋਊਗਾ, ਇੱਥੇ ਇੱਕ ਬੰਦਾ ਰੱਖਿਆ ਹੋਊਗਾ ਤਨਖਾਹ 'ਤੇ, ਅਤੇ ਅਗਲਿਆਂ ਨੇ ਆਪੇ ਹੱਸ ਕੇ ਆਉਣਾ ਵਾ। ਅਤੇ ਇੱਕ ਸਾਡਾ ਜਿਹੜਾ ਇਹ ਗਰਾਊਂਡ ਨੂੰ ਰਾਹ ਆਉਂਦਾ ਵਾ, ਉਹ ਬਹੁਤ ਜ਼ਿਆਦਾ ਮਾੜਾ ਵਾ, ਕੱਚਾ ਵਾ।
ਬਿਲਕੁਲ
ਅਤੇ ਅਸੀਂ ਸਰਪੰਚ ਸਾਹਿਬ ਨੂੰ ਇਹੋ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਇੱਕ ਸਾਡਾ ਰਾਹ ਬਣਾਇਆ ਜਾਵੇ, ਇੱਕ ਸਾਡੀ ਗਰਾਊਂਡ ਵੱਲ ਧਿਆਨ ਦਿੱਤਾ ਜਾਵੇ, ਠੀਕ ਹੈ ਜੀ।
ਠੀਕ। ਇੱਥੇ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਹੁਣ ਵੀਰ ਜੀ, ਜਿਵੇਂ ਅਸੀਂ ਦੇਖ ਰਹੇ ਹਾਂ ਬੱਚੇ ਤੁਸੀਂ ਤਿਆਰ ਕੀਤੇ ਹਨਾ, ਤੇ ਕੋਈ ਨੈਸ਼ਨਲ ਵਗੈਰਾ ਲੈਵਲ ਤੇ ਵੀ ਕੋਈ ਖੇਡਿਆ ਬੱਚਾ?
ਨੈਸ਼ਨਲ ਲੈਵਲ 'ਤੇ ਅਜੇ ਬੱਚੇ ਛੋਟੇ ਆ ਸਾਡੇ ਅਤੇ ਇਹਨਾਂ ਨੂੰ ਹੌਲੀ ਹੌਲੀ ਇਹ ਸਕੂਲਾਂ 'ਚ ਪੜ੍ਹਦੇ ਆ, ਇਹਨਾਂ ਦੇ ਸਕੂਲਾਂ 'ਚ ਵੀ ਗੇਮਾਂ ਰਖਾਈਆਂ ਵਾ ਬੱਚਿਆਂ ਦੀਆਂ। ਜਿਵੇਂ ਜਿਵੇਂ ਸਕੂਲਾਂ 'ਚ ਗੇਮਾਂ ਹੁੰਦੀਆਂ, ਫਿਰ ਇਹਨਾਂ ਨੂੰ ਉਵੇਂ ਉਵੇਂ ਲੈਵਲ 'ਤੇ ਟ੍ਰੇਨਿੰਗ ਦੇਈ ਦੀ ਇੱਥੇ, ਫਿਰ ਇਹਨਾਂ ਨੂੰ ਉੱਥੇ ਸਕੂਲਾਂ 'ਚ ਜਿਹੜੀ ਪੁਜ਼ੀਸ਼ਨ ਉਹ ਬਣਦੀ ਇਹਨਾਂ ਦੀ।
ਹੁਣ ਵੇਖੋ ਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਨਸ਼ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਚਲਾ ਰਹੀ ਆ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਬੱਚਿਆਂ 'ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ?
ਹਾਂਜੀ, ਬਹੁਤ ਜ਼ਰੂਰੀ ਗੱਲ ਆ ਇਹ, ਸਰਕਾਰ ਨੂੰ ਪਹਿਲਾਂ ਇਹ ਧਿਆਨ ਦੇਣਾ ਚਾਹੀਦਾ ਵਾ ਵੀ ਜੇ ਜਿਹੜਾ ਛੋਟਾ ਬੱਚਾ ਵਾ, ਜੇ ਉਹ ਪਹਿਲਾਂ ਇੱਥੋਂ ਸ਼ੁਰੂ ਕਰੂਗਾ ਫਿਰ ਹੀ ਨਸ਼ਿਆਂ ਤੋਂ ਬਚੂਗਾ। ਜੇ ਸ਼ੁਰੂ ਤੋਂ ਬੱਚੇ ਦਾ ਧਿਆਨ ਹੀ ਨਸ਼ਿਆਂ ਵੱਲ ਰਿਹਾ, ਗਰਾਊਂਡ ਵੱਲ ਬੱਚਾ ਨਾ ਆਇਆ, ਫਿਰ ਉਹਨੇ ਨਸ਼ਿਆਂ ਵੱਲ ਹੀ ਜਾਣਾ, ਉਹਨੇ ਫਿਰ ਗਰਾਊਂਡ ਵੱਲ ਕਿੱਥੋਂ ਆਉਣਾ। ਅਤੇ ਸਾਰਿਆਂ ਨੂੰ ਵੱਡੀ ਪ੍ਰੋਬਲਮ ਇਹ ਹੁੰਦੀ ਵੀ ਜਿਹੜੀ ਪਿੰਡ ਦੇ ਵਿੱਚ ਗਰਾਊਂਡ ਆ ਨਾ, ਉਹ ਹਮੇਸ਼ਾ ਜ਼ਰੂਰੀ ਹੁੰਦੀ ਹੈ। ਹੁਣ ਸਾਡੇ ਪਿੰਡ 'ਚ ਪਹਿਲਾਂ ਵੀਰ ਨੇ ਦੱਸਿਆ ਵੀ ਗਰਾਊਂਡ ਦੀ ਘਾਟ ਆ, ਸਾਡੇ ਗਰਾਊਂਡ ਵਧੀਆ ਬਣੀ ਹੋਵੇ, ਬੱਚਾ ਗਰਾਊਂਡ ਦੇ ਵਿੱਚ ਤਾਂ ਹੀ ਆਊਗਾ ਜੇ ਗਰਾਊਂਡ ਵਧੀਆ ਬਣੀ ਹੋਊਗੀ। ਗਰਾਊਂਡ ਵਧੀਆ ਹੋਣ ਦੇ ਨਾਲ ਨਾਲ ਇਹਨਾਂ ਦਾ ਵੀ ਬੱਚੇ ਨੂੰ ਉਤਸ਼ਾਹ ਹੁੰਦਾ ਵੀ ਮੈਂ ਗਰਾਊਂਡ 'ਚ ਜਾਵਾਂ, ਗਰਾਊਂਡ ਵਧੀਆ ਵਾ, ਛੋਟੇ ਛੋਟੇ ਬੱਚੇ ਆਉਣਗੇ, ਇੱਕ ਦੂਜੇ ਨੂੰ ਦੇਖ ਕੇ ਫਿਰ ਹੀ ਬੱਚੇ ਆਉਂਦੇ ਆ। ਜੇ ਗਰਾਊਂਡ ਨਹੀਂ ਤਾਂ ਫਿਰ ਕੁਛ ਨਹੀਂ।
ਹੁਣ ਬੱਚੇ ਜਿਵੇਂ ਵੀਰ ਜੀ ਸ਼ਾਮਾਂ ਨੂੰ ਤੁਸੀਂ ਇਹਨਾਂ ਨੂੰ ਫਿਰ ਡਾਈਟ ਵਗੈਰਾ ਕਿਵੇਂ ਕਿੱਥੋਂ ਦਿੰਦੇ ਜੀ?
ਡਾਈਟ ਵੀਰ ਜੀ, ਅਸੀਂ ਧੰਨਵਾਦ ਕਰਦੇ ਹਾਂ ਐਨ ਆਰ ਆਈ ਵੀਰਾਂ ਦਾ। ਕੋਈ ਵੀ ਵੀਰ ਆ, ਜਦੋਂ ਕੋਈ ਪ੍ਰੋਬਲਮ ਸਾਨੂੰ ਹੁੰਦੀ ਥੋੜ੍ਹੀ ਬਾਹਲੀ ਜਾਂ ਪੈਸੇ ਦੀ ਜਾਂ ਕਿੱਦਾਂ, ਅਸੀਂ ਐਨ ਆਰ ਆਈ ਵੀਰ ਨੂੰ ਕਰੀਦਾ ਵਾ। ਸਾਡੀ ਐਨ ਆਰ ਆਈ ਵੀਰ ਬਹੁਤ ਹੈਲਪ ਕਰਦੇ ਆ। ਅਤੇ ਉਹਨਾਂ ਨੂੰ ਜਦੋਂ ਵੀ ਕਿਸੇ ਚੀਜ਼ ਦੀ ਜਾਂ ਗਿਰੀਆਂ ਦੀ ਹੋਵੇ, ਜਿੱਦਾਂ ਅੱਜ ਜਰਸੀਆਂ ਵੰਡੀਆਂ ਸੀ, ਉਹਨਾਂ ਨੂੰ ਕਿਹਾ ਵੀ ਇੱਦਾਂ ਹੀ ਜਿੱਦਾਂ ਮੰਨ ਲਓ ਕੋਈ ਥੋੜ੍ਹੇ ਜਿਹੇ ਗਰੀਬ ਘਰਾਂ ਦੇ ਬੱਚੇ ਵੀ ਹੈਗੇ ਆ, ਸਾਰੇ ਤਕੜੇ ਨਹੀਂ ਹੁੰਦੇ, ਅਤੇ ਉਸ ਹਿਸਾਬ ਨਾਲ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਰਸੀਆਂ ਦਿੰਦਾ। ਫਿਰ ਉਹ ਬਾਹਰੋਂ ਵੀਰ ਹੈਲਪ ਕਰਦੇ ਸਾਡੀ ਬਹੁਤ ਜੀ।
ਠੀਕ। ਇੱਥੇ ਬਾਬਾ ਜੀ ਵੀ ਸਾਡੇ ਕੋਲ ਮੌਜੂਦ ਨੇ, ਉਹਨਾਂ ਨਾਲ ਵੀ- ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਹੁਣ ਜਿਵੇਂ ਬੱਚੇ ਛੋਟੇ ਛੋਟੇ ਦੇਖੋ ਕਿੱਡੇ ਵਧੀਆ ਇਹਨਾਂ ਵੀਰਾਂ ਨੇ ਉਹਨਾਂ ਤਿਆਰ ਕੀਤੇ ਕਬੱਡੀ, ਹੈ ਨਾ, ਕਿ ਤੁਸੀਂ ਦੇਖਦੇ ਹੋਣੇ ਖੇਡਦੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਇਹੋ ਹੀ ਕਹਾਂਗੇ ਕਿ ਜੋ ਖਾਰੇ ਪਿੰਡ ਦੇ ਵਿੱਚ, ਜੋ ਪੱਟੀ ਹਲਕੇ ਦੇ ਵਿੱਚ ਇਹ ਪਿੰਡ ਪੈਂਦਾ ਵਾ, ਅਤੇ ਪਿੰਡ ਦੇ ਨੌਜਵਾਨਾਂ ਵੱਲੋਂ ਭਾਈ ਮਨਜੀਤ ਸਿੰਘ ਅਤੇ ਇਹਨਾਂ ਦੇ ਨਾਲ ਦੇ ਸਾਰੇ ਸਾਥੀ ਜਿੰਨੇ ਵੀ ਆ, ਇਹਨਾਂ ਸਾਰਿਆਂ ਵੱਲੋਂ ਧੰਨ ਧੰਨ ਬਾਬਾ ਦਾਨ ਸਿੰਘ ਜੀ sport club fitness kabaddi academy ਬਣਾਈ ਆ, ਜਿਹਦੇ ਵਿੱਚ ਬੱਚੇ ਰੋਜ਼ਾਨਾ ਹੀ ਮਿਹਨਤ ਕਰਦੇ ਆ, ਜ਼ੋਰ ਕਰਦੇ ਆ। ਇਹ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਵਾ, ਚੰਗਾ ਵਾ। ਪਰ ਚੰਗੇ ਕੰਮ ਵਾਸਤੇ ਪਿੰਡ ਦੇ ਵੀ ਆਗੂਆਂ ਨੂੰ ਸਾਥ ਦੇਣਾ ਚਾਹੀਦਾ ਵਾ। ਅਤੇ ਬਾਕੀ ਜਿਸ ਤਰ੍ਹਾਂ ਨਾਲ ਕਿਹਾ ਵਾ ਕਿ ਸਟੇਡੀਅਮ ਜਿਹੜਾ ਵਾ ਉਹ ਬਣਨਾ ਚਾਹੀਦਾ ਵਾ। ਸੜਕ ਜਿਹੜੀ ਆ ਉਹ ਬਹੁਤ ਵੀ ਮਾੜੀ ਆ, ਜਿਸ ਤਰ੍ਹਾਂ ਆਪਾਂ ਹੁਣ ਆਏ ਹਾਂ ਅਤੇ ਪਾਣੀ ਦੇ ਵਿੱਚ ਦੀ ਗੱਡੀ ਕੱਢ ਕੇ ਲਿਆਂਦੀ ਆ। ਅਤੇ ਇਸ ਤਰ੍ਹਾਂ ਕਰਕੇ ਜੋ ਵੀ ਇਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ। ਤਾਂ ਅਸੀਂ ਲਾਲਜੀਤ ਭੁੱਲਰ ਸਾਹਿਬ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਾਸੇ ਜ਼ਰੂਰੀ ਜਿਹੜਾ ਵਾ ਉਹ ਖਿਆਲ ਜਿਹੜਾ ਵਾ ਕੀਤਾ ਜਾਵੇ ਅਤੇ ਬਹੁਤ ਵਧੀਆ ਗੱਲ ਵਾ, ਜੋ ਇਹਨਾਂ ਦੀ ਮੰਗ ਉਹ ਪੂਰੀ ਕੀਤੀ ਜਾਵੇ।
ਆ ਤੁਸੀਂ ਦੇਖ ਸਕਦੇ ਜੇ ਛੋਟੇ ਛੋਟੇ ਬੱਚੇ ਇੱਥੇ ਪਹੁੰਚ ਡੇਲੀ ਪਹੁੰਚਦੇ, ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਹਾਂਜੀ ਬੇਟਾ, ਕੀ ਨਾਮ ਆਪਣਾ
ਮੇਰਾ ਨਾਂ ਹਰਮਨਪ੍ਰੀਤ ਕੌਰ ਆ।
ਤੇ ਤੁਹਾਨੂੰ ਕਿਵੇਂ ਉ- ਪ੍ਰੇਰਨਾ ਮਿਲੀ ਕਿ ਮੈਂ ਕਬੱਡੀ ਖੇਡਣੀ ਹੈ?
ਜਦੋਂ ਸਾਰੀਆਂ ਕੁੜੀਆਂ ਆਉਂਦੀਆਂ ਤੇ ਇਸ ਕਾਰਨ ਫਿਰ ਅਸੀਂ ਵੀ ਆਏ ਗਰਾਊਂਡ ਵਿੱਚ, ਫਿਰ ਅਸੀਂ ਵੀ ਕੀ ਕਹਿੰਦੇ ਕਬੱਡੀ ਖੇਡਣ ਲੱਗੇ।
ਮੰਮੀ ਡੈਡੀ ਮੰਨਦੇ ਆ ਫਿਰ?
ਹਾਂਜੀ, ਮੰਮਾ ਪਾਪਾ ਮੰਨਦੇ ਆ।
ਤੇ ਕੋਚ ਸਾਹਿਬ ਕਿਵੇਂ ਦੀ ਪ੍ਰੈਕਟਿਸ ਕਰਾ ਰਹੇ ਇੱਥੇ?
ਸਾਨੂੰ ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ।
ਤੇ ਡਾਈਟ ਵਗੈਰਾ ਫਿਰ ਕਿਵੇਂ ਮਿਲਦੀ, ਵਧੀਆ ਮਿਲਦੀ?
ਹਾਂਜੀ, ਹਰ ਹਫ਼ਤੇ ਮਿਲਦੀ ਆ।
ਠੀਕ।
ਹਾਂਜੀ।
ਸੋ ਇਹ ਸਨ ਇੱਥੋਂ ਦੇ ਬੱਚੇ। ਇੱਥੇ ਪਹੁੰਚ ਕੇ ਸਾਨੂੰ ਬਹੁਤ ਹੀ ਵਧੀਆ ਲੱਗਾ ਕਿ ਇੱਕ ਵੱਖਰਾ ਜਿਹਾ ਉਪਰਾਲਾ ਇਹ ਵੀਰ ਹੋਣਾਂ ਵੱਲੋਂ ਕੀਤਾ ਗਿਆ। ਫਿਲਹਾਲ ਦਿਓ ਇਜਾਜ਼ਤ, ਤਰਨਤਾਰਨ ਤੋਂ ਨਿਰਮਲ ਸਿੰਘ ਸੰਗਤਪੁਰ।